ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਦੀ ਵੀਡੀਓ ਵੀਰੇ ਆਪਣੇ ਖੁਦ ਦੇ ਘਰ ਦੀ ਹੈਗੀ ਤੇ ਚੰਗੀ ਨਸਲ ਦੀ ਆਪਾਂ ਝੋਟੀ ਲੈ ਕੇ ਆਏ, 6-7 ਦਿਨਾਂ ਦੀ ਸੂਈ ਵੀ ਆ। ਜ਼ਿਆਦਾ ਜਾਣਕਾਰੀ ਆਪਾਂ ਬੱਚੇ ਤੋਂ ਪੁੱਛਾਂਗੇ। ਤੇ ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਆਹ ਆਪਣਾ ਵੀਰੇ ਬੈਨਰ ਐਡਰੈਸ ਹੈਗਾ, ਕਰ ਲਓ ਨੋਟ। ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੰਗੇ ਚੰਗੇ ਕਮੈਂਟ ਕਰਿਆ ਕਰੋ। ਤੇ ਤੁਸੀਂ ਬਹੁਤ ਪਿਆਰ ਬਖਸ਼ਦੇ ਹੋ, ਜਿਹੜੀ ਵੀ ਆਪਾਂ ਵੀਡੀਓ ਪਾਉਂਦੇ ਆ ਬਹੁਤ ਵਧੀਆ ਵੀਡੀਓ ਚੱਲਦੀ ਆ। ਚੱਲਦੀ ਕਿਵੇਂ ਆ? ਤੁਹਾਡਾ ਕਰਕੇ ਚੱਲਦੀ ਆ ਵੀਰੇ। ਤੇ ਬਹੁਤ ਪਿਆਰ ਦਿੱਤਾ ਗਾ। ਆਪਾਂ ਪਸ਼ੂ ਮਗਰੋਂ ਅਪਲੋਡ ਕਰਦੇ ਆ, ਪਹਿਲਾਂ ਵਿਕ ਜਾਂਦਾ ਗਾ। ਤੇ ਧੰਨਵਾਦ ਤੁਹਾਡਾ ਜਿਹੜਾ ਇੰਨੀ ਵੀਡੀਓ ਨੂੰ ਪਿਆਰ ਬਖਸ਼ਦੇ ਆ। ਹੁਣ ਤਾਂ ਬਹੁਤ ਜ਼ਿਆਦਾ ਵੀਡੀਓ ਆਪਣੇ ਨੂੰ ਤੁਸੀਂ ਪਿਆਰ ਦੇਣ ਲੱਗ ਗਏ ਤੇ ਧੰਨਵਾਦ ਤੁਹਾਡਾ, ਤਹਿ ਦਿਲੋਂ ਧੰਨਵਾਦ ਹੈਗਾ। ਤੇ ਜ਼ਿਆਦਾ ਜਾਣਕਾਰੀ ਆਪਾਂ ਬੱਚੇ ਤੋਂ ਲਵਾਂਗੇ। ਆ ਜਾਓ ਪੁੱਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਪੁੱਤ? ਓਕੇ। ਤੇ ਪੁੱਤ ਕੀ ਡਿਟੇਲ ਹੈਗੀ ਇਹਦੀ? ਪਹਿਲਾਂ ਨਾਮ ਐਡਰੈਸ ਬੋਲ ਦਿਓ ਆਪਣਾ।
ਨਾਮ ਮੇਰਾ ਗੁਰਵੀਰ ਕੌਰ ਹੈ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨੂੰ ਆਪਣਾ ਫੋਨ ਪੈਰ ਦੇ ਰਹਿੰਦੇ ਨੇ, ਪਿੰਡ ਭਾਈ ਗੋਪਾਲ ਜੰਗੀ ਦੇ ਸਲਾਮ।
ਓਕੇ, ਤੇ ਨੰਬਰ ਪੁੱਤ?
ਨੰਬਰ 9871823917।
ਓਕੇ। ਤੇ ਪੁੱਤ ਜਿਹੜੀ ਅੱਜ ਆਪਾਂ ਝੋਟੀ ਦੇਖੀ ਨੇ ਸਕਰੀਨ ਦੇ ਉੱਤੇ, ਤੇ ਬਾਕੀ ਦਾ ਵੀਰੇ ਆਪਣਾ ਨੰਬਰ ਸਕਰੀਨ ਤੇ ਵੀ ਚੱਲ ਰਿਹਾ, ਨੋਟ ਕਰ ਲਿਓ, ਠੀਕ ਆ। ਤੇ ਇਹਦੀ ਕੀ ਡਿਟੇਲ ਆ ਪੁੱਤ?
ਇਹ ਝੋਟੀ ਬਈ ਦੂਜਾ ਸੂਆ ਸੂਈ ਆ।
ਓਕੇ।
ਤੇ ਇਹਦੇ ਥੱਲੇ ਵੀ 9-10 ਲੀਟਰ ਬੋਲਾ ਰੈਡੀ ਆ। ਤੇ ਹੁਣ ਬੋਲੇ ਤੋਂ ਖਾਲੀ ਹੋਈ ਆ।
ਠੀਕ ਆ, ਠੀਕ ਆ। ਖਾਲੀ ਹੋਈ। ਤੇ ਕਿੰਨੇ ਦਿਨਾਂ ਦੀ ਸੂਈ ਵੀ ਆ?
ਇਹ ਵੀ 6-7 ਦਿਨਾਂ ਦੀ ਸੂਈ ਵੀ ਆ।
ਮਗਰ ਕੀ ਆ ਗਿਆ ਇਹਦੇ?
ਤੇ ਮਗਰ ਆ ਕੱਟਾ।
ਕੱਟਾ ਮਗਰ ਆ ਗਿਆ। ਤੇ ਹਾਈਐਸਟ ਪਹਿਲੇ ਸੂਏ ਦੁੱਧ ਉਹਨਾਂ ਨੇ ਦੱਸਿਆ ਵੀਰੇ ਆਪਾਂ ਨੂੰ 10 ਲੀਟਰ ਇਹਦਾ ਦਿੱਤਾ ਵਾ, ਠੀਕ ਆ।
ਬੋਲਾ ਦੇਖੋ ਬਹੁਤ।
ਐਤਕੀ ਕਿੰਨਾ ਦੇ ਦੂ ਪੁੱਤ?
ਇਸ ਵਾਰ ਵੀ ਇਹ 12 ਪਲੱਸ ਦੇ ਦੂ।
ਬਸ ਜ਼ਿਆਦਾ ਕਹਿਣ ਦੀ ਲੋੜ ਨਹੀਂ, ਭਾਵੇਂ 13 ਦੇ ਦੇ ਵੀਰੇ, 12 ਪਲੱਸ ਦੀ ਗਰੰਟੀ ਕੋਈ ਹੁੰਦੀ ਆ ਆਪਣੇ ਕੰਮ ਦੀ ਜਿਹੜੀ ਵੀ ਹੁੰਦੀ ਆ। ਬਾਕੀ ਤਾਂ ਤੁਸੀਂ ਸੇਵਾ ਕਰਨੀ ਆ ਤੇ ਤਸੱਲੀ ਨਿਰਖ ਪਰਖ ਤੁਸੀਂ ਆਪ ਕਰਨੀ ਹੈਗੀ। ਤੇ ਰੇਟ ਇਹਦਾ ਰਹਿਣ ਵਾਲਾ ਫੋਨ ਤੇ, ਵੀਡੀਓ ਨਾਲ ਐਂਡ ਤਾਈਂ ਬਣੇ ਰਹੋ, ਸਾਰੀ ਤੁਹਾਨੂੰ ਚਬਾਈ ਕਰਕੇ ਦਿਖਾਵਾਂਗੇ ਕਿੰਨਾ ਦੁੱਧ ਆ, ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਣਾ ਬੌਲਾ। ਤੇ ਪੁੱਤ ਕੱਢ ਲਾ ਬਾਹਰ ਨੂੰ, ਤੋਰ ਕੇ ਦਿਖਾ ਦੇ। ਥਣ ਲੇਵਾ ਦੇਖੋ, ਪਹਿਲਾਂ ਬੱਚਾ ਲਾ ਲਿਆ ਸੀਗਾ ਆਪਾਂ, ਐ ਪਸਮੀ ਵੀ ਆ ਹੁਣ ਪੂਰੀ, ਕਰੋ ਜੀ ਚੈੱਕ। ਤੇ ਸਿੰਗ ਸੁੰਗ ਦੀ ਪੂਰੀ ਬਲੈਕ ਆ ਸਾਰੀ, ਮੋਹਰਾ ਚ ਆ ਗਈ ਜਮਾ, ਸਿੰਗ ਸੁੰਗ ਇੱਕ ਨੰਬਰ ਹੈਗਾ। ਚਲੋ ਜੀ ਤੋਰੋ ਪੁੱਤ, ਕਰਾਓ ਤੋਰਾ ਤਾਰਾ ਚੈੱਕ, ਇਧਰ ਨੂੰ ਲੈ ਚੱਲੋ। ਆ ਦੇਖੋ ਬੱਚਾ ਜੀ, ਤੇ ਕਰਿਓ ਚੈੱਕ ਝੋਟੀ ਫਸੀ ਫਿਰਦੀ ਆ ਥੱਲੇ ਤੋਂ। ਚਲੋ ਜੀ ਲੰਮੀ ਲੈ ਚੱਲੋ। ਆ ਦੇਖੋ ਜੀ ਥੱਲੇ ਤੋਂ, ਕਿਆ ਬਾਤ ਆ। ਤੇ ਕੱਦ ਕਾਠ ਪੂਰਾ ਵਧੀਆ, ਲਮਾਈ ਲਮੂਈ ਪੂਰੀ, ਸਿੰਗ ਸੁੰਗ ਦੀ ਐ ਕੋਕੇ ਵਰਗੀ ਜਮਾ, ਕਿਤੋਂ ਨਹੀਂ ਖੁੰਝੀ। ਭਾਵੇਂ ਤੁਸੀਂ ਆਨਲਾਈਨ ਵੀ ਇਹਨੂੰ ਮੰਗਾ ਲਓਗੇ, ਕੋਈ ਇਹਦੇ 'ਚ ਸ਼ੱਕ ਵਾਲੀ ਗੱਲ ਨਹੀਂ ਹੈਗੀ, ਇੰਨੀ ਚੰਗੀ ਝੋਟੀ ਹੈਗੀ। ਤੇ ਆ ਕਰਿਓ ਜੀ ਚੈੱਕ, ਆਪਾਂ ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ। ਬਾਕੀ ਦੀ ਗੱਲ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਹੁਣ ਨਵੀਆਂ ਤੋਂ ਨਵੀਆਂ ਵੀਡੀਓ ਆਪਣੀਆਂ ਨਿੱਤ ਘਰੋਂ ਮੱਝਾਂ ਦੀਆਂ ਵੱਧ ਆਇਆ ਕਰਨਗੀਆਂ। ਤੇ ਆ ਦੇਖੋ ਜੀ ਥਣ ਲੇਵਾ ਕਰੋ ਚੈੱਕ ਨੇੜੇ ਤੋਂ, ਆ ਦੇਖੋ ਜੀ ਇੱਕ ਨੰਬਰ। ਤੇ ਪੁੱਤ ਛੱਡੋ ਬੱਚਾ ਫਿਰ।
ਛੱਡੋ ਬੱਚਾ। ਆਹ ਦੇਖੋ ਜੀ, ਆਹ ਦੇਖੋ ਵੀਰੋ, ਬੱਚਾ ਚੁੰਘਦਾ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਵੀਰੋ, ਬੱਚਾ ਚੁੰਘਦਾ ਤੁਸੀਂ ਦੇਖ ਸਕਦੇ ਹੋ। ਬੰਨ੍ਹ ਦੇ ਪੁੱਤ। ਤੇ ਪਸਮਾ ਪਸਮੂ ਤਾਂ ਪਹਿਲਾਂ ਹੀ ਤੁਹਾਨੂੰ ਕਰਾ ਕੇ ਦਿਖਾਤਾ, ਸਮਾਰ ਕੇ ਬੰਨ੍ਹ ਲੈ ਇਹਨੂੰ ਖਿੱਚ ਕੇ, ਭੀੜਾ ਕਰ ਲਾ ਪੁੱਤ। ਆਹ ਦੇਖੋ ਵੀਰੋ, ਚੱਲ ਪੁੱਤ ਬੈਠ ਥੱਲੇ ਕਰ। ਪਸਮਾ ਪਸਮੂ ਮਾੜਾ ਜਿਹਾ ਨੇੜੇ ਤੋਂ ਦਿਖਾ ਦਈਏ ਸਾਰਾ। ਆਹ ਦੇਖੋ ਜੀ, ਪਸਮਾ ਇਧਰਲੀ ਸਾਈਡ ਦਾ ਤੇ ਆਹ ਦੂਜੀ ਸਾਈਡ ਦਾ ਪਸਮਾ। ਤੇ ਤੁਸੀਂ ਆਪਦੀ ਭਾਵੇਂ ਦੋ ਟਾਈਮ ਚੋ ਕੇ ਲੈ ਜਾਓ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ। ਮੂਹਰਲੇ ਚਵਾਈ ਕਰੀ ਪੁੱਤ ਚੰਗਾ ਪਹਿਲਾਂ। ਆਹ ਦੇਖੋ ਜੀ, ਪੂਰੀ ਪ੍ਰੋਪਰ ਚਵਾਈ ਕਰਕੇ ਦਿਖਾਵਾਂ ਤੁਹਾਨੂੰ। ਤੇ ਬੱਚਾ ਬਹੁਤ ਘੱਟ ਧਾਰ ਚ ਆਉਂਦਾ ਹੈਗਾ, ਦੇਖ ਲਓ, ਕਰੀ ਚੱਲਿਓ ਚੈੱਕ। ਆਹ ਦੇਖੋ ਮੂਹਰੇ ਬੱਚਾ, ਦੇਖੋ ਜੀ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਕਿਉਂਕਿ ਤੁਹਾਡੇ ਤੱਕ ਨਵੀਆਂ ਤੋਂ ਨਵੀਆਂ ਵੀਡੀਓ ਪਹੁੰਚਦੀਆਂ ਰਹਿਣ। ਤੇ ਆਪਾਂ ਚੰਗੇ ਤੋਂ ਚੰਗੇ ਐਨੀਮਲ ਲੈ ਕੇ ਆਉਂਦੇ ਰਵਾਂਗੇ ਤੇ ਚਵਾਈ ਚਵੂਈ ਤੁਹਾਨੂੰ ਕਰਕੇ ਵੀਡੀਓ ਪਾਇਆ ਕਰਾਂਗੇ। ਤਸੱਲੀ ਬਖਸ਼ ਤੁਹਾਨੂੰ ਇੱਥੋਂ ਪਸ਼ੂ ਮਿਲ ਸਕਦਾ, ਕੋਈ ਧੋਖੇ ਵਾਲਾ ਕੰਮ ਨਹੀਂ ਹੈਗਾ 1% ਵੀ। ਪਹਿਲਾਂ ਆਪਾਂ ਆਪਦੇ ਘਰੇ ਚੈੱਕ ਕਰਦੇ ਹਾਂ, ਉਦੋਂ ਬਾਅਦ ਚ ਵੇਚਦੇ ਆਂਗੇ। ਤੇ ਘਰੇ ਆਪਾਂ ਚੈੱਕ ਕਰਕੇ ਜਮਾਂ ਪਸ਼ੂ ਫੇਰ। ਹੁਣ ਤੁਹਾਨੂੰ ਮੈਂ 10 ਲੀਟਰ ਬੌਲਾ ਕਿਹਾ, ਤੁਸੀਂ 9 ਮੰਨ ਲਿਓ ਕੇਰਾਂ, 12 ਇਹਨੇ ਦੇ ਦੇਣਾ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਤੇ ਬਾਕੀ ਦਾ ਬੱਚਾ ਚਵਾਈ ਤੁਹਾਡੇ ਸਾਹਮਣੇ ਕਰੀ ਜਾਂਦਾ। ਦੇਖੋ ਮੂਹਰਲੇ ਥਣਾਂ ਦਾ ਦੁੱਧ ਦੇਖੋ ਜੀ। ਪਤਾ ਸਮਾਰ ਕੇ ਮਾਰਤਾ ਲੈਣੇ ਨੇ, ਚੋਂਦੀ ਘੱਟ ਆ ਵੀਰੇ, ਕਿਤੇ ਹੀ ਚੋਂਦੀ ਆ ਪਸ਼ੂ। ਫਿਰ ਚਾਹੇ ਤਾਂ ਕੈਮਰਾ ਇਹਨੂੰ ਫੜਨਾ ਪਊਗਾ, ਮੈਨੂੰ ਚਵਾਈ ਕਰਨੀ ਪਊਗੀ, ਤੇ ਬੱਚਿਆਂ ਨੂੰ ਉਵੇਂ ਫਿਰ ਕੈਮਰਾ ਨਹੀਂ ਫੜਨਾ ਆਉਂਦਾ ਗਾ। ਤੇ ਕਰੀ ਚੱਲਿਓ ਚੈੱਕ। ਮਗਰਲਿਆਂ ਦੀ ਕਰਦੇ ਪੁੱਤ ਸ਼ੁਰੂ ਚਵਾਈ। ਆਹ ਦੇਖੋ ਜੀ, ਚਵਾਈ ਚਵੂਈ ਤਾਂ ਵੀਰੇ ਅੱਗ ਵਰਗੀ ਆ ਜਮਾਂ, ਕੋਈ ਨਹੀਂ, 100 ਦੀ 100 ਨੰਬਰ ਆ ਗਈ। ਤੇ ਝੋਟੀ ਸੀਲ ਸੂਲ ਪੂਰੀ ਹੈਗੀ। ਆਪਾਂ ਪਹਿਲਾਂ ਦੋ ਟਾਈਮ ਚੋ ਵੀ ਲਈ ਆ, ਬੌਲੇ ਤੋਂ ਖਾਲੀ ਹੈਗੀ। ਤੇ ਸਾਰੀ ਚਵਾਈ, ਵੀਡੀਓ ਨੂੰ ਐਂਡ ਤਾਈਂ ਬਣੇ ਰਹੋ, ਠੀਕ ਆ? ਜਾਇਓ ਨਾ ਛੱਡ ਕੇ, ਸਕਿੱਪ ਨਾ ਕਰਿਆ ਕਰੋ, ਸਾਰੀ ਦੇਖ ਲਿਆ ਕਰੋ। ਤੇ ਦੇਖ ਕੇ ਵੀਡੀਓ ਫੇਰ ਵੀਰ ਬਣ ਕੇ ਲਾ ਲਿਆ ਕਰੋ ਫੋਨ। ਤੇ ਮੁੱਲ ਇਹਦਾ ਜਮਾਂ ਜਾਇਜ਼ ਹੋਊਗਾ ਫੋਨ ਤੇ, ਕਿਉਂਕਿ ਕਈ ਵਾਰੀ ਵੇਚਣ ਵਾਲਾ ਬੰਦਾ ਲੈ ਲੈਂਦਾ, ਕੋਈ ਗੱਲ ਨਹੀਂ। ਤੇ ਮੁੱਲ ਤਾਂ ਫੇਰ ਵੀ ਵੀਰ ਫੋਨ ਤੇ ਹੀ ਪੁੱਛਦੇ ਹੈਗੇ, ਜਿਹਨੇ ਵੀ ਪੁੱਛਣਾ ਗਾ। ਤੇ ਫੋਨ ਤੇ ਹੀ ਗੱਲਬਾਤ ਹੁੰਦੀ ਆ, ਚਾਹੇ ਕੋਲੇ ਆਓ ਤੁਸੀਂ, ਭਾਵੇਂ ਦੋ ਟਾਈਮ ਰਹੋ, ਮੇਰੇ ਕੋਲੇ ਰਹਿ ਪਓ, ਭਾਵੇਂ ਤੁਸੀਂ ਆਪਦੀ ਚੋ ਕੇ ਲੈ ਕੇ ਜਾਓ ਦੋ ਟਾਈਮ, ਕੋਈ ਚੱਕਰ ਨਹੀਂ ਆਪਾਂ ਨੂੰ ਹੈਗਾ, ਆਪਾਂ ਧੋਖਾ ਨਹੀਂ ਕਰਨਾ ਗਾ। ਆਪਣੇ ਕੋਲ ਰਿਹਾਇਸ਼ ਦਾ ਵੀ ਪ੍ਰਬੰਧ ਹੈਗਾ, ਸਾਰਾ ਕੁਛ ਹੈਗਾ ਗਾ। ਤੇ ਆਪਾਂ ਹੁਣ ਝੋਟੀਆਂ ਪਾਉਂਦੇ ਹੀ ਰਵਾਂਗੇ ਵੱਧ ਤੋਂ ਵੱਧ, ਕਿਉਂਕਿ ਵਿੱਚ ਦੀ ਬਾਹਲਾ ਬਿਜੀ ਮੈਂ ਵੀਡੀਓ ਪਾਉਣ 'ਚ ਹੋ ਗਿਆ ਸੀ ਵੱਧ। ਤੇ ਇਧਰੋਂ ਆਪਣਾ ਕੰਮ ਵੀ ਬਹੁਤ ਵਧੀਆ ਹੈਗਾ, ਪਸ਼ੂਆਂ ਦਾ ਕੰਮ ਵੀ ਆਪਣਾ ਪੁਰਾਣਾ ਹੀ ਹੈਗਾ, ਤੇ ਚੈਨਲ ਵੀ ਆਪਣਾ ਬਹੁਤ ਵਧੀਆ ਚੱਲਦਾ। ਚੱਲਦਾ ਕਿਵੇਂ? ਤੁਹਾਡੇ ਆਸਰੇ ਨਾਲ ਚੱਲਦਾ ਵੀਰੇ। ਤੇ ਕਰੀ ਚੱਲਿਓ ਚੈੱਕ, ਵੀਡੀਓ ਨੂੰ ਛੱਡ ਕੇ ਨਾ ਜਾਇਓ। ਆਹ ਦੇਖੋ ਨੇੜੇ ਤੋਂ, ਤੇ ਦੁੱਧ ਇੱਕ ਐਸਟੀਮੇਟ ਹੁੰਦਾਗਾ ਵੀ ਬੌਲਾ ਇੰਨਾ ਕੱਢਤਾ, ਤੇ ਬਾਕੀ ਦਾ ਗਾਂਹ ਆਪਾਂ ਸੇਵਾ ਕਰਾਂਗੇ ਚੰਗੀ, ਚੰਗੇ ਕੋਈ ਸਾਇਲੇਜ ਵਗੈਰਾ ਪਾਵਾਂਗੇ ਤੇ ਚੰਗੀ ਕੋਈ ਫੀਡ ਪਾਵਾਂਗੇ ਚੰਗੀ ਕੁਆਲਿਟੀ ਦੀ, ਤੇ ਪਸ਼ੂ ਨੇ ਆਟੋਮੈਟਿਕ ਹੀ ਦੁੱਧ ਦੇ ਦੇਣਾ। ਕੋਈ 100 ਚੋਂ ਇੱਕ ਹੁੰਦੀ ਆ, ਮੈਂ ਮੰਨਦਾ ਇਸ ਗੱਲ ਨੂੰ ਵੀ ਕੋਈ ਨਹੀਂ ਵੀ ਦਿੰਦੀ ਵਿੱਚ ਦੁੱਧ, ਉਹਦਾ ਕੋਈ ਹੱਲ ਨਹੀਂ ਵੀਰੇ। ਬਰੀਕ ਚਮੜੀ ਦੀ ਆ ਜਮਾਂ, ਬਰੀਕ ਸਿੰਗ ਦੀ ਆ, ਬਰੀਕ ਪੂਛ ਦੀ ਆ, ਭਾਵੇਂ ਇੰਨੂ ਬਣਾ ਲਾ ਪੂਛ ਦਾ, ਇੱਕ ਨੰਬਰ ਆ ਗਈ। ਤੇ ਜ਼ਿਆਦਾ ਜਾਣਕਾਰੀ ਫੋਨ ਤੇ ਲੈ ਲਿਓ ਤੁਸੀਂ। ਤੇ ਮਗਰ ਕੱਟਾ ਆ ਗਿਆ, ਕਰੋ ਜੀ ਚੈੱਕ ਦੁੱਧ। ਆ ਦੇਖੋ ਜੀ, ਬੱਚੇ ਨੂੰ ਲੱਗ ਜਾਂਦੇ 2 ਮਿੰਟ, ਵੀਡੀਓ ਥੋੜੀ ਜਿਹੀ ਵੱਡੀ ਹੋਣ ਵਾਲੀ ਆ, ਤੇ ਛੱਡ ਕੇ ਨਾ ਜਾਇਓ ਵੀਰ ਬਣ ਕੇ। ਤੇ ਝੋਟੀ ਪੂਰੀ ਕੰਮ ਦੀ ਝੋਟੀ ਹੈਗੀ। ਭਾਵਾਂ ਦੀ ਇੱਕ ਟਾਈਮ ਤੁਸੀਂ ਇਹ ਤੇ ਦੇਖ ਲਈ, ਇੱਕ ਟਾਈਮ ਭਾਵੇਂ ਦੀ ਵੀਡੀਓ ਕਾਲ ਲਾ ਕੇ ਚੋ ਲਿਆ ਕਰੋ, ਆਪਾਂ ਨੂੰ ਕੋਈ ਗੱਲ ਨਹੀਂ। ਭਾਵੇਂ ਤੁਸੀਂ ਆ ਜਾਇਆ ਕਰੋ ਤਾਂ ਵੀ ਆਪਾਂ ਨੂੰ ਕੋਈ ਗੱਲ ਨਹੀਂ। ਤੇ ਚਵਾਈ ਨੂੰ ਲੱਗਦਾ ਵੀਰੇ ਥੋੜਾ ਟਾਈਮ, ਥੋੜਾ ਤੁਹਾਨੂੰ ਮੈਂ ਦੁੱਧ ਦਿਖਾ ਰਿਹਾ ਹੁਣ, ਤੇ ਮੁੜ ਕੇ ਪਾ ਦਿਆਂਗੇ ਆਪਾਂ ਸਾਰੀ ਵੀਡੀਓ ਇਹਦੀ ਸਵੇਰੇ। ਤੇ ਕਰੀ ਚੱਲਿਓ ਚੈੱਕ। ਤੇ ਆਹ ਦੇਖੋ ਜੀ, ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ। ਕੁਛ ਚਵਾਈ ਹੋ ਗਈ ਆ ਕੰਪਲੀਟ, ਕੁਛ ਰਹਿ ਗਈ ਆ। ਧੰਨਵਾਦ ਜੀ, ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।